Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦਫ਼ਤਰ ਗੇਟ ਅੱਗੇ ਬਿਜਲੀ ਬੋਰਡ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਦੂਜੇ ਦਿਨ ਵੀ ਰੋਸ ਪ੍ਰਦਰਸ਼ਨ ਅਤੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਤੇ ਧਰਨਾ ਦੇ ਰਹੇ ਆਗੂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸਾਡੀਆਂ ਹੱਕੀ ਮੰਗਾਂ ਪਿਛਲੇ ਲੰਮੇ ਸਮੇਂ ਤੋਂ ਮੌਜੂਦਾ ਸਰਕਾਰ ਅਤੇ ਕੈਬਨਿਟ ਮੰਤਰੀ ਵੱਲੋਂ ਵਾਰ-ਵਾਰ ਮੀਟਿੰਗਸ ਦਾ ਸਮਾਂ ਦੇ ਕੇ ਵਾਧੂ ਸਮਾਂ ਬਰਬਾਦ ਕਰਕੇ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਜਾ ਰਹੀ, ਸਗੋਂ ਟਾਲ ਮਟੋਲ ਕਰਨ ਤੋਂ ਸਿਵਾਏ ਕੁਝ ਵੀ ਨਹੀਂ ਕੀਤਾ ਜਾ ਰਿਹਾ। ਸਾਡੀਆਂ ਮੁੱਖ ਮੰਗਾਂ ਹਨ ਜਿਵੇਂ ਬਿਜਲੀ ਬੋਰਡ ਵਿੱਚ ਵੱਡੇ ਪੱਧਰ ਤੇ ਮੁਲਾਜ਼ਮਾਂ ਦੀ ਘਾਟ ਪਾਈ ਜਾ ਰਹੀ ਹੈ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਅਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਵਾਧੂ ਪਾਏ ਗਏ ਬੋਝ ਘਟਾਏ ਜਾਣ। ਇਨ੍ਹਾਂ ਮੁੱਖ ਮੰਗਾਂ ਨੂੰ ਮਨਾਉਣ ਲਈ ਸਾਡੀਆਂ ਜਥੇਬੰਦੀਆਂ ਮਜਬੂਰ ਹੋ ਕੇ ਸੰਘਰਸ਼ ਕਰ ਰਹੀਆਂ ਹਨ। ਅਖੀਰ 'ਚ ਉਹਨਾਂ ਨੇ ਕਿਹਾ ਕਿ ਧਰਨਾ ਤੇ ਰੋਸ ਪ੍ਰਦਰਸ਼ਨ ਅਤੇ ਨਾਅਰੇਬਾਜ਼ੀ ਕਰਨਾ ਸਾਡਾ ਕੋਈ ਸ਼ੌਂਕ ਨਹੀਂ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੰਦਿਆਂ ਨਾਲ ਧੱਕਾ ਹੁੰਦਾ ਆ ਜਿਨ੍ਹਾਂ ਦੀ ਤੁਸੀਂ ਵਧਾਈ ਨਹੀਂ, ਜਿਹੜੇ ਓਸੀ ਆ, ਕੀ ਗੱਲ ਉਹ ਮੌਤ ਦੇ ਮੂੰਹ 'ਚ ਡਿਊਟੀ ਨਹੀਂ ਕਰਦੇ? ਓਸੀ ਡਿਊਟੀ।
ਇਹ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਵਾ, ਸਾਡੀਆਂ ਬਿਜਲੀ ਮੈਨੇਜਮੈਂਟ, ਬਿਜਲੀ ਮੰਤਰੀ ਔਰ ਸਰਕਾਰ ਦੇ ਨਾਲ ਕਾਫੀ ਜਿਹੜੀਆਂ ਜੁਆਇੰਟ ਫੋਰਮ ਏਕਤਾ ਮੰਚ ਤੇ ਜੇਈ ਐਸੋਸੀਏਸ਼ਨ ਨਾਲ ਮੀਟਿੰਗਾਂ ਹੋਈਆਂ ਹੈਗੀਆਂ। ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਹੈਗੀਆਂ। ਜਾਇਜ਼ ਮੰਗਾਂ ਲਾਗੂ ਕਰਾਉਣ ਲਈ ਜਿਹੜਾ ਵਾ ਇਹ ਸਾਡਾ 3 ਰੋਜ਼ਾ ਜਿਹੜੀ ਆ ਛੁੱਟੀ ਚੱਲ ਰਹੀ ਆ। ਇਹ ਕਰਕੇ ਇਹ ਸਾਡੇ ਸਾਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਚੱਲ ਰਹੇ ਨੇ। ਸਾਡੇ ਜਿਹੜਾ ਤਰਨਤਾਰਨ ਸਰਕਲ ਵਾ, 80-82% ਕੱਲ੍ਹ ਹੋਈ ਆ, ਅੱਜ ਇਸ ਤੋਂ ਵੀ ਉੱਪਰ ਹੋਏਗੀ, 90% ਪਲੱਸ ਹੋਏਗੀ। ਜਿਵੇਂ ਪੰਜਾਬ ਦੇ 75% ਤੋਂ ਪਲੱਸ ਜਿਹੜੇ ਮੁਲਾਜ਼ਮ ਆ, ਜਿਹਦੇ ਵਿੱਚ ਅਫਸਰ ਛੱਡ ਕੇ ਬਾਕੀ ਸਮੂਹ ਮੁਲਾਜ਼ਮ ਜਿਹੜੇ ਆ ਇੱਥੇ ਜਿਹੜੇ ਧਰਨੇ ਮੁਜ਼ਾਹਰੇ ਮੰਗਾਂ ਮਨਾਉਣ ਲਈ ਕਰ ਰਹੇ ਆ।
ਕਿੰਨੇ ਦਿਨ ਤੁਹਾਡਾ ਸਟ੍ਰਾਈਕ ਚੱਲੇਗਾ ਜੀ?
ਇਹ ਆ ਜਿਹੜੇ ਸਾਡਾ 10, 11, 12, 3 ਦਿਨ ਦਾ ਵਾ, ਹੋ ਸਕਦਾ ਵਾ ਇੱਕ ਅੱਧੀ ਰਾਤ ਅੱਜ ਮੀਟਿੰਗ ਹੁੰਦੀ ਜੁਆਇੰਟ ਫੋਰਮ ਏਕਤਾ ਮੰਚ ਸਾਰੀਆਂ ਧਿਰਾਂ ਦੀ, ਤੇ ਇਹ ਗਾਂਹ ਵੀ ਵਧਾ ਦਿੱਤਾ ਜਾਵੇ, ਕਿਉਂਕਿ ਜਿਹੜੀ ਮੈਨੇਜਮੈਂਟ ਜਾਂ ਸਰਕਾਰ ਉਹਦੇ ਕੰਨ ਤੇ ਜੂੰ ਨਹੀਂ ਸਰਕਦੀ। ਵੱਡੇ ਵੱਡੇ ਵਾਅਦੇ ਕਰਕੇ ਭਗਵੰਤ ਮਾਨ ਸਰਕਾਰ ਆਈ ਵੀ ਮੁਲਾਜ਼ਮਾਂ ਨੂੰ ਸੜਕਾਂ ਤੇ ਰੋਲ ਨਹੀਂ ਦਿੱਤਾ ਜਾਊਗਾ, ਆਹ ਨਹੀਂ ਕਰਨ ਦਿੱਤਾ ਜਾਊਗਾ, ਹਰਿਆ ਪੈਨ ਆਉਂਦਾ ਹੀ ਚੱਲੇਗਾ। ਨਾ ਤੇ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਜਿੱਦਾਂ ਸਾਡੇ ਆਰਟੀਐਮ ਜਾਂ ਓਸੀ, ਉਹਨਾਂ ਦੇ ਪੇ ਬੈਂਡ 'ਚ ਬੜਾ ਵੱਡਾ ਫਰਕ ਵਾ। ਆਹ ਸਾਡੇ ਜਿਹੜੇ ਆ ਸੇਵਾਦਾਰ ਤੋਂ ਐਲਡੀਸੀ ਬਣਦੇ, ਉਹਨਾਂ ਦੇ ਪੇ ਬੈਂਡ 'ਚ ਜਦੋਂ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਆ, ਬੜਾ ਪਾਰਾ ਵਾ। ਇੱਕ ਪੋਸਟ ਇੱਕ ਬਰਾਬਰ ਇੱਕ ਕੰਮ, ਤਨਖਾਹ ਦੀ ਜਿਹੜੀ ਮੰਗ ਕਰਦੇ ਆ। ਔਰ ਇਹ ਕਰਕੇ ਸਾਡੇ ਪੂਰੇ ਪੰਜਾਬ 'ਚ ਅੱਜ ਵੱਡੇ ਰੋਸ ਪ੍ਰਦਰਸ਼ਨ ਹੋ ਰਹੇ ਆ। ਜੇ ਇਹਨਾਂ ਨੇ ਨਾ ਮੰਗਾਂ ਮੰਨੀਆਂ ਤੇ ਇਹ ਹੋਰ ਗਾਂਹ ਵੀ ਵੱਧ ਸਕਦੇ ਆ। ਅਸੀਂ ਪਬਲਿਕ ਨੂੰ ਵੇਖੋ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡਾ ਪਬਲਿਕ ਅਦਾਰਾ ਵਾ, ਐਮਰਜੈਂਸੀ ਸੇਵਾਵਾਂ 'ਚ ਬਿਜਲੀ ਆਉਂਦੀ ਆ। ਪਰ ਇਹ ਜਿਹੜੀ ਸਰਕਾਰ ਜਾਣ ਕੇ ਨਾਲ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਆ, ਕਿਉਂਕਿ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਹੀ ਆ। ਜਿਹੜੀਆਂ ਮੰਗਾਂ ਮੰਨੀਆਂ ਉਹ ਲਾਗੂ ਕੀਤੀਆਂ ਜਾਣ ਤੇ ਅਸੀਂ ਚਾਹੁੰਦੇ ਹਾਂ ਪਬਲਿਕ ਹਰਾਸਮੈਂਟ ਨਾ ਹੋਵੇ। ਬਿਜਲੀ ਤੋਂ ਬਗੈਰ ਕਿਸੇ ਦਾ ਸਰਦਾ ਨਹੀਂ, ਗਰਮੀ ਬੜੀ, ਪਾਣੀ ਦੀ ਲੋੜ ਹੁੰਦੀ ਆ। ਇਸ ਕਰਕੇ ਅਪੀਲ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ ਤੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਹਦਾ ਸਰਕਾਰ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਖਮਿਆਜਾ ਭੁਗਤਣਾ ਪਏਗਾ।